ਲਓ ਜੀ, ਰੀਬਨ ਕਟਾਈ ਦੀ ਰਸਮ, ਸਾਲੀਆਂ ਦਾ ਨਾਕਾ। ਇਹ ਪ੍ਰੀ ਵੈਡਿੰਗ ਦੀਆਂ ਫੋਟੋਆਂ ਨੇ, ਤੁਸੀਂ ਦੇਖੋ। ਹੁਣ ਆਪਾਂ ਗੱਲ ਕਰ ਰਹੇ ਹਾਂ ਰੀਬਨ ਕਟਾਈ ਦੀ, ਤੇ ਕੀ ਲਿਖਿਆ ਰੀਬਨ ਦੇ ਉੱਪਰ ਤੁਸੀਂ ਪੜ੍ਹ ਸਕਦੇ ਹੋ। ਇਹਨੂੰ ਖਿੱਚ ਕੇ ਰੱਖੋ ਬੇਟਾ, ਦੇਖੋ ਕੀ ਲਿਖਿਆ, ਨਾਕਾ ਸਾਲੀਆਂ ਦਾ। ਇੱਥੇ ਨਾਕੇ ਦੇ ਉੱਤੇ ਲੱਗੂਗਾ ਟੋਲ ਟੈਕਸ। ਹੁਣ ਪਤਾ ਲੱਗੂਗਾ ਵੀ ਸਤਨਾਮ ਨੂੰ ਕਿੰਨਾ ਟੋਲ ਦੇਣਾ ਪਊਗਾ। ਇਹ ਆਪਾਂ ਦੇਖਦੇ ਹਾਂ ਕਿੰਨੇ 'ਚ ਇਹਨਾਂ ਦਾ ਫੈਸਲਾ ਹੁੰਦਾ, ਉਹ ਤੁਹਾਨੂੰ ਦਿਖਾਉਂਦੇ ਆ ਸਤਨਾਮ ਕਿੰਨੇ 'ਚ ਮੰਨਦਾ ਤੇ ਇਹ ਜਿਹੜਾ ਸਾਲੀਆਂ ਦਾ ਨਾਕਾ, ਸਾਲੀਆਂ ਕਿੰਨੇ 'ਚ ਖੁਸ਼ ਹੋ ਜਾਣਗੀਆਂ, ਉਹਨਾਂ ਨੂੰ ਰੀਬਨ ਕੱਟਣ ਲਈ ਅਲਾਉ ਕਰ ਦੇਣਗੀਆਂ। ਲਓ ਜੀ, ਹੁਣ
ਹਾਂਜੀ ਵੀਰੇ ਇੱਧਰ ਦੇਖਿਓ।
ਹਾਂ ਵੀ ਪਿੱਛੇ ਕਰ ਲਓ ਜੀ ਥੋੜਾ ਜਿਹਾ।
ਨਾਕੇ ਦੇ ਉੱਤੇ ਫੇਸ ਟੂ ਫੇਸ ਹੋ ਗਏ ਜੀਜਾ ਤੇ ਸਾਲੀਆਂ।
ਹਾਂਜੀ ਵੀਰੇ ਇੱਧਰ।
ਸਤਨਾਮ ਸਿੰਘ ਦੇਖੋ ਥੋੜੀ ਸਮਾਈਲ।
ਚਲੋ ਜੀ, ਮਿੱਠਾ ਮੂੰਹ ਕਰਾਓ।
ਲਓ ਜੀ, ਮਿੱਠਾ ਮੂੰਹ ਹੋ ਗਿਆ ਤੇ ਪਰ ਰੀਬਨ ਉਵੇਂ ਹੀ ਤਣਿਆ ਪਿਆ, ਜਿਹੜਾ ਨਾਕਾ ਉਹ ਤਾਂ ਲੱਗਿਆ ਪਿਆ, ਪ੍ਰਸਿਸਟ ਕਰਦਾ ਅਜੇ। ਦੇਖੋ,
ਚਲੋ ਤੁਸੀਂ ਵੀ ਕਰਾ ਦਿਓ ਜੀ, ਮਿੱਠਾ ਮੂੰਹ ਕਰਾਓ ਤੁਸੀਂ।
ਦੇਖੋ ਜੀ, ਥੋੜਾ ਥੋੜਾ ਖਾ ਕੇ ਹੀ ਰੱਜ ਗਏ। ਦੇਖੋ ਖੁਸ਼ੀ ਉਹ ਇੰਨੀ ਆ। ਦੇਖੋ ਬਹੁਤ ਵਧੀਆ ਤਹਿਜੀਬ ਨਾਲ ਇਹ ਜਿਹੜੀ ਰੀਬਨ ਕਟਾਈ ਦੀ ਰਸਮ ਚੱਲ ਰਹੀ ਹੈ। ਦੇਖੋ ਇੱਕ ਦੂਜੇ ਨਾਲ ਗੁਫ਼ਤਗੂ ਕਰਦੇ ਨੇ, ਸ਼ਾਇਦ ਇਹਨਾਂ ਦਾ ਸੌਦਾ ਜਲਦੀ ਨਿਬੜ ਜੇ। ਦੇਖੋ ਮੇਰੇ ਖਿਆਲ 'ਚ ਉਹਦੇ ਕੰਨ 'ਚ ਦੱਸ ਰਹੀ ਹੈ। ਆਹ ਦੇਖੋ,
ਰੀਬਨ ਦੀ ਪੇਮੈਂਟ ਨੂੰ ਲੈਂਦੇ ਹੋ ਲੈ ਕੇ ਕਹਿੰਦਾ ਡੀਲ ਕਰਦੇ ਪਏ ਆ।
ਹਾਂਜੀ ਹਾਂ, ਇਹ ਜਿਹੜਾ ਨਾਕਾ ਇੱਥੇ ਟੋਲ ਟੈਕਸ ਕਿੰਨਾ ਲੱਗਣਾ, ਇਹਦੇ ਬਾਰੇ ਹੁਣ ਡੀਲ ਚੱਲ ਰਹੀ ਹੈ। ਦੇਖੋ ਇਧਰੋਂ ਇਹਨਾਂ ਦੇ ਪ੍ਰਾਹੁਣਾ ਜੀ ਆਏ ਨੇ, ਵਿੱਚ ਪੈ ਗਏ ਵੀ।
ਵਿਚੋਲਾ ਸਾਹਿਬ ਐ।
ਦੇਖੋ ਜੀ ਦੇਖੋ, ਨਾਕਾ ਸਾਲੀਆਂ ਦਾ। ਕੈਂਚੀ ਦੀ ਘਾਟ ਆ, ਉਹਨਾਂ ਨੇ ਅਲਾਓ ਤਾਂ ਕਰਤਾ ਵੀ ਕੱਟ ਲਓ, ਕੈਂਚੀ ਲਿਆਓ। ਪਰ
ਬਈ ਕੈਂਚੀ ਆਪਣੀ ਨਹੀਂ ਹੁੰਦੀ ਕਦੇ। ਸਤਨਾਮ
ਦੇਖੋ ਕੈਂਚੀ ਦਾ ਸਤਨਾਮ ਲੈ ਕੇ ਆਇਆ,
ਸਤਨਾਮ।
ਕੈਂਚੀ ਦਾ ਸਤਨਾਮ ਲੈ ਕੇ ਆਇਆ, ਪਰ ਪੇਮੈਂਟ ਤਾਂ ਫੇਰ ਵੀ ਦੇਣੀ ਪਊ ਕਹਿੰਦੇ।
ਆਹ ਲਓ ਜੀ, ਪ੍ਰਾਹੁਣਾ ਜੀ ਨੇ 1100 ਰੁਪਈਆ ਮੇਰੇ ਖਿਆਲ 'ਚ। ਦੇਖੋ ਨਾਲ ਰਿੰਗ ਵੀ ਲੈ ਕੇ ਆਏ ਨੇ ਯਾਰ, ਫਿਰ ਤਾਂ ਬਣਦਾ। ਦੇਖੋ ਕਿ ਨਹੀਂ,
ਸਤਨਾਮ।
ਥੋੜੀ ਕਸ਼ਮਕਸ਼ ਚੱਲ ਰਹੀ ਹੈ, ਖਿੱਚੋਤਾਣੀ ਹੋ ਰਹੀ ਹੈ। ਲਾੜਾ ਸਾਹਿਬ ਨੇ ਆਪਦੀ ਕਿਰਪਾਨ ਇੱਧਰ ਫੜਾਤੀ ਵੀ ਪਹਿਲਾਂ ਮੈਂ ਰਿੰਗ ਪਹਿਨਾ ਦੇਵਾਂ। ਦੇਖੋ ਰਿੰਗ ਪਾਉਣਗੇ ਰੀਬਨ ਦੇ ਉੱਤੇ, ਰੀਬਨ ਕਟਾਈ ਦੇ ਉੱਪਰ ਸਾਲੀ ਲਈ। ਇਹ ਵੀ ਆਪਣੇ ਵਧੀਆ ਇੱਕ ਬਹੁਤ ਚੰਗਾ ਇਵੈਂਟ ਹੈ ਜਿੱਥੇ ਆਪਸੀ ਭਾਈਚਾਰੇ ਨਾਲ ਹੱਲ ਹੋ ਜਾਂਦਾ ਇਹ। ਦੇਖੋ ਹੁਣ ਜਿਹੜੇ ਲੜਕੇ ਦੇ ਨਾਲ ਮੁੰਡੇ ਆਏ ਨੇ, ਉਹ ਆਪਣੇ ਬੰਬ ਚਲਾਉਣ ਨੂੰ ਫਿਰਦੇ ਨੇ, ਪਟਾਕੇ ਪਾਉਣ ਨੂੰ ਫਿਰਦੇ ਨੇ। ਦੇਖੋ
ਇੱਧਰ ਦੇਖੋ ਵੀਰੇ,
ਇੱਧਰ ਦੇਖੋ ਜੀ।
ਹੈਲੋ ਵੀਰੇ। ਇੱਧਰ ਦੇਖ ਵੀਰੇ ਮਾੜਾ ਜਿਹਾ। ਵੀਰੇ ਇੱਧਰ ਦੇਖਿਓ।